ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਧਨੀ ਪਿੰਡ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪ੍ਰਿੰਸੀਪਲ ਹਰਮੇਸ਼ ਲਾਲ ਦੀ ਅਗਵਾਈ ਵਿੱਚ ਅੱਖਾਂ ਦਾਨ ਮਹਾਂਦਾਨ ਵਿਸ਼ੇ ਤੇ ਜਾਗਰੂਕਤਾ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਸੈਮੀਨਾਰ ਵਿੱਚ ਪੁਨਰਜੋਤ ਸੰਸਥਾ ਦੇ ਇੰਟਰਨੈਸ਼ਨਲ ਕੋਆਰਡੀਨੇਟਰ ਅਸ਼ੋਕ ਮਹਿਰਾ ਆਪਣੀ ਧਰਮ ਪਤਨੀ ਕਮਾਲ ਮਹਿਰਾ ਤੇ ਬੇਟੀ ਮੁਸਕਾਨ ਮਹਿਰਾ ਨਾਲ ਹਾਜ਼ਰ ਹੋਏ। ਅਸ਼ੋਕ ਮਹਿਰਾ ਨੇ ਅੱਖਾਂ ਦਾਨ ਕਰਨ ਦੀ ਮਹੱਤਤਾ ਅਤੇ ਲੋੜ ਬਾਰੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਵੱਡਮੁੱਲੀ ਜਾਣਕਾਰੀ ਦਿੱਤੀ। ਸੈਮੀਨਾਰ ਨੂੰ ਮੁੱਖ ਤੌਰ ਤੇ ਮੁਸਕਾਨ ਮਹਿਰਾ, ਜੋ ਕਿ ਬੀਐਸਸੀ ਆਨਰਸ ਸਾਈਕੋਲੋਜੀ ਅਤੇ ਬਿਹੇਵੀਅਰ ਦੀ ਪੜ੍ਹਾਈ ਦੇਹਰਾਦੂਨ ਯੂਨੀਵਰਸਿਟੀ ਤੋਂ ਕਰ ਰਹੇ ਹਨ, ਨੇ ਕੰਡਕਟ ਕੀਤਾ। ਇਸ ਮੌਕੇ ਤੇ ਮੁਸਕਾਨ ਮਹਿਰਾ ਨੇ ਵਿਦਿਆਰਥੀਆਂ ਨੂੰ ਦੱਸਿਆ ਕਿ ਇਸ ਵੇਲੇ ਭਾਰਤ ਵਿੱਚ ਹਜ਼ਾਰਾਂ ਲੋਕ ਅਜਿਹੇ ਹਨ ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਨਹੀਂ ਹੈ ਅਤੇ ਉਹ ਇਸ ਰੰਗਲੀ ਦੁਨੀਆ ਨੂੰ ਦੇਖ ਨਹੀਂ ਸਕਦੇ। ਜੇਕਰ ਅਸੀਂ ਅੱਖਾਂ ਦਾਨ ਕਰਨ ਦਾ ਪ੍ਰਣ ਕਰੀਏ ਤਾਂ ਹਜ਼ਾਰਾਂ ਲੋਕਾਂ ਨੂੰ ਇਹ ਦੁਨੀਆ ਦੇਖਣ ਦਾ ਮੌਕਾ ਮਿਲੇਗਾ ਅਤੇ ਸਾਡੀ ਮੌਤ ਤੋਂ ਬਾਅਦ ਵੀ ਸਾਡੀਆਂ ਅੱਖਾਂ ਜਿਉਂਦੀਆਂ ਰਹਿਣਗੀਆਂ। ਇਸ ਮੌਕੇ ਤੇ ਕਈ ਅਧਿਆਪਕਾਂ ਨੇ ਅੱਖਾਂ ਦਾਨ ਕਰਨ ਦੇ ਫਾਰਮ ਭਰੇ। ਪ੍ਰਿੰਸੀਪਲ ਹਰਮੇਸ਼ ਖੇੜਾ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅੱਖਾਂ ਕੁਦਰਤ ਦੀ ਬਖਸ਼ੀ ਹੋਈ ਇੱਕ ਵੱਡਮੁੱਲੀ ਦਾਤ ਹੈ ਅਤੇ ਇਨਸਾਨ ਦੀ ਮੌਤ ਤੋਂ ਬਾਅਦ ਇਹ ਉਸ ਦੇ ਨਾਲ ਹੀ ਸੜ ਕੇ ਸੁਆਹ ਹੋ ਜਾਂਦੀਆਂ ਹਨ, ਸੋ ਸਾਨੂੰ ਇਹਨਾਂ ਨੂੰ ਦਾਨ ਕਰਕੇ ਕਿਸੇ ਦੀ ਜ਼ਿੰਦਗੀ ਨੂੰ ਰੌਸ਼ਨ ਕਰਨਾ ਚਾਹੀਦਾ ਹੈ। ਇਸ ਮੌਕੇ ਤੇ ਰਿਸ਼ੀ ਕੁਮਾਰ ਵਾਈਸ ਪ੍ਰਿੰਸੀਪਲ, ਲੈਕਚਰਰ ਕੁਲਵੰਤ ਰਾਮ, ਲੈਕਚਰਰ ਤੀਰਥ ਸਿੰਘ ਬਾਸੀ, ਲੈਕਚਰਰ ਵਿਦਿਆ ਸਾਗਰ, ਕੋਚ ਹਰਮੇਸ਼ ਲਾਲ, ਮੁਨੀਸ਼ ਕੁਮਾਰ, ਜਸਵਿੰਦਰ ਸਾਂਪਲਾ, ਮਦਨ ਲਾਲ, ਮੰਜੂ ਰਾਣੀ, ਸੀਮਾ ਦੇਵੀ, ਅੰਸ਼ੂ ਸੱਭਰਵਾਲ, ਸਰਬਜੀਤ ਕੌਰ, ਸਰੁਚੀ ਲੂਥਰਾ, ਸੁਖਵੀਰ ਕੌਰ, ਜਸਵੀਰ ਕੌਰ, ਰਜਨੀ ਸੂਦ, ਸੁਖਵੀਰ ਕੌਰ, ਜਸਵੀਰ ਕੌਰ, ਰਜਨੀ ਸੂਦ ਤੋਂ ਇਲਾਵਾ ਸਮੂਹ ਵਿਦਿਆਰਥੀ ਹਾਜ਼ਰ ਸਨ। ਧਨੀ ਪਿੰਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਮੈਂ ਅ, ਪੁਨਰਜੋਤ ਆਈ ਬੈਂਕ ਸੁਸਾਇਟੀ ਵੱਲੋਂ ਕੰਮ ਕਰਦੀ ਹਾਂ ਤੇ ਸਾਡਾ ਮੇਨ ਮੋਟਿਵ ਹੈ ਕਿ ਅਸੀਂ ਵੱਖ-ਵੱਖ ਸਕੂਲਾਂ ਵਿੱਚ ਜਾ ਕੇ ਸਪੈਸ਼ਲੀ ਸਾਡੇ ਯੂਥ ਨੂੰ ਆ- ਅੱਖਾਂ ਦਾਨ ਬਾਰੇ ਪ੍ਰੇਰਿਤ ਕਰ- ਅ, ਕਰੀਏ ਤਾਂ ਕਿ ਉਹ ਘਰੇ ਜਾ ਕੇ ਆਪਣੇ ਆਪਣੇ ਪੇਰੈਂਟਸ ਨੂੰ, ਆਪਣੇ ਭਰਾਵਾਂ ਭੈਣਾਂ ਨੂੰ, ਆਪਣੇ ਦੋਸਤਾਂ ਨੂੰ ਇਹਦੇ ਬਾਰੇ ਹੋਰ ਜਾਗਰੂਕ ਕਰਨ। ਤੇ ਅਸੀਂ free of cost eye donation the corneal transplant ਅਸੀਂ ਪ੍ਰੋਪਰਲੀ ਫ੍ਰੀ ਆਫ ਕਾਸਟ ਕਰਵਾਉਂਦੇ ਹਾਂ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੀ ਪਿੰਡ ਵਿਖੇ ਪੁਨਰਜੋਤ ਸੰਸਥਾ ਵੱਲੋਂ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਅੱਖਾਂ ਦੀ ਦੇਖਭਾਲ ਤੇ ਅੱਖਾਂ ਦੀ ਸੰਭਾਲ ਦੇ ਬਾਰੇ ਇੱਕ ਸੈਮੀਨਾਰ ਕਰਵਾਇਆ ਗਿਆ ਔਰ ਅੱਜ ਦੇ ਸੈਮੀਨਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਅਹ, ਸਾਡੇ ਮੁਸਕਾਨ ਮਹਿਰਾ ਜੀ, ਜੋ ਬਹੁਤ ਹੀ ਬੱਚਿਆਂ ਨੂੰ ਮੋਟੀਵੇਟ ਕੀਤਾ ਔਰ ਅੱਜ ਉਹਨਾਂ ਨੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕੂਲ ਦੇ ਦੱਸਿਆ ਕਿ ਕਿਵੇਂ ਆਪਾਂ ਅੱਖਾਂ ਦੀ ਸੰਭਾਲ ਕਰਨੀ ਹੈ ਔਰ ਜੀਣ ਤੋਂ ਬਾਅਦ ਜਦੋਂ ਵੀ ਕੋਈ ਮੌਤ ਹੁੰਦੀ ਹੈ, ਉਹ ਅੱਖਾਂ ਕਿਵੇਂ ਡੋਨੇਟ ਕਰਨੀਆਂ ਔਰ ਉਹਦੇ ਕੀ ਕੀ ਫਾਇਦੇ ਨੇ ਤੇ ਉਹ ਲੋੜਵੰਦ ਬੱਚੇ, ਲੋਕ ਜਾਂ ਬਜ਼ੁਰਗ ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹਨਾਂ ਅੱਖਾਂ ਨੂੰ ਕਿਵੇਂ ਉਹ ਦਾਨ ਦੇ ਤੌਰ ਤੇ ਵਰਤੀਆਂ ਜਾਣੀਆਂ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਅੱਜ ਸਕੂਲ ਦੇ ਵਿੱਚ ਸਾਡੇ ਗਿਆਰਾਂ ਅਧਿਆਪਕਾਂ ਨੇ ਅੱਖਾਂ ਦਾਨ ਕਰਨ ਦਾ ਜਿਹੜਾ ਪ੍ਰਣ ਵੀ ਲਿਆ ਹੈ, ਫਾਰਮ ਭਰਿਆ ਹੈ। ਸੋ ਮੈਂ ਅੱਜ ਮੁਸਕਾਨ ਮਹਿਰਾ ਜੀ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਅਹ ਮਹਿਰਾ ਸਾਹਿਬ, ਜਿਨ੍ਹਾਂ ਨੇ ਇਹ ਪ੍ਰੋਜੈਕਟ ਜਿਹੜਾ ਹੈ ਪੁਨਰਜੋਤ ਦਾ ਸਾਰੇ ਇੰਡੀਆ ਦੇ ਵਿੱਚ ਸ਼ੁਰੂ ਕੀਤਾ ਹੈ ਔਰ ਤਕਰੀਬਨ ਹੁਣ ਤੱਕ ਸੱਤ ਹਜ਼ਾਰ ਤੋਂ ਵੱਧ ਅਹ ਜਿਹੜੇ ਲੋੜਵੰਦ ਬੱਚੇ ਆ, ਬਜ਼ੁਰਗ ਆ, ਜਿਨ੍ਹਾਂ ਦੀਆਂ ਅੱਖਾਂ ਨਹੀਂ, ਉਹਨਾਂ ਨੂੰ ਦਾਨ ਕਰਕੇ ਪਵਾ ਚੁੱਕੇ ਆ। ਸੋ ਅੱਜ ਇਹ ਸੰਸਥਾ ਸਾਡੇ ਸਕੂਲ ਵਿੱਚ ਆਏ ਆ ਤੇ ਅਸੀਂ ਇਹਨਾਂ ਦਾ ਸਕੂਲ ਦੇ ਵੱਲੋਂ ਬਹੁਤ ਬਹੁਤ।